ਮਹਾਰਪਾਲ ਸਿੰਘ ਮੱਕੂ ਗੱਲ ਕਰ ਰਿਹਾ ਮਾਂ ਉਹ ਵੀ ਤੁਹਾਨੂੰ ਪਤਾ ਕਿ ਉਹ ਤੇ ਕੋੜੇ ਨਾਲ ੱਟਕਾ ਹੋਇਆ ਹੈ ਹਾਂ ਜੀ ਹਾਂ ਜੀ ਪਤਾ ਹੈ ਨਹੀਂ ਨਹੀਂ ਤੁਸੀਂ ਇਸ ਸੀਨ ਨੂੰ ਜੇ ਆਪਾਂ ਕਹਿੰਨੇ ਸਰਕਾਰ ਨੇ ਉਹ ਕੰਪੀਟੀਸ਼ਨ ਸਰਕਾਰ ਨੇ ਥੋੜਾ ਕਰਵਾਇਆ ਸੀ ਵਿਚ ਮੇਰੀ ਮਾਂ ਘਾਲ ਚਲਾਣਾ ਕਰ ਗਈ ਜਦੋਂ ਹਰਪਾਲ ਸਿੰਘ ਮੱਕੂ ਜੇਲ੍ਹ 'ਚ ਸੀ ਸਾਡੀ ਤੇ ਮਾਂ ਦੇ ਭੋਗ ਤੇ ਤੋਥਾ ਆਇਆ ਨਾ ਗਿਆ ਅਫਸੋਸ ਨਾ ਕੀਤਾ ਕਿ ਆ ਫੋਨ ਕਰਕੇ ਇੱਥੇ ਤੁਸੀਂ ਕੋੜਿਆਂ ਦੇ ਚੱਕਰ ਦੇ ਵਿੱਚ ਵੀ ਉੱਥੇ ਬੜੇ ਫਿਰਦੇ ਹੋ ਨੰਬਰ 2 ਉਹ ਸ਼ਰੇਆਮ ਕਹਿੰਦਾ ਵੀ ਮੈਂ ਕਰੋੜ ਦਾ ਨਸ਼ਾ ਖਾ ਗਿਆ ਉਹ ਨੌਜਵਾਨ ਨੂੰ ਕਾਰ ਲਾਇਆ ਕਰੋ ਭੁੱਖੀ ਦੇ ਥੀ ਮਖਾਇਆ ਕਰੋ ਮੁੰਡਾ ਤੁਹਾਡਾ ਨਸ਼ੇ ਦੇ ਖਿਲਾਫ ਪ੍ਰਚਾਰ ਕਰਦਾ ਪਿਆ ਆ ساری ਜ਼ਿੰਦਗੀਆਂ ਨੇ ਇਸ ਕੰਮ ਤੇ ਲਾਤੀ ਤੇ ਆਪਾਂ ਜਾ ਕੇ ਉੱਥੇ ਜਾਵੜੇ ਬਾਪੂ ਜੀ ਆਪਾਂ ਦੋ ਚੀਜ਼ਾਂ ਨੂੰ ਉਲਟ ਨਹੀਂ ਹੋ ਗਿਆ ਕੰਮ ਹਾਂਜੀ ਸ਼ਾਇਦ ਉਹ ਬਹੁਤ ਨਸ਼ਾ ਦੇ ਹੁਣ ਬਹੁਤ ਲੋਕ ਖਾਂਦੇ ਪਰ ਫੇਰ ਵੀ ਉਹ ਸੱਚ ਕਹਿਣ ਨਾਲ ਮੈਂ ਖਾਂਦਾ ਹਾਂ ਉਹ ਕਹਿੰਦੇ ਹਨ ਨਾ ਨਹੀਂ ਤੇ ਫਿਰ ਇਹਦਾ ਮਤਲਬ ਜਿਹੜਾ ਕਹਿੰਦਾ ਨਸ਼ਾ ਖਾਂਦਾ ਉੱਥੇ ਜਾਵੜ ਮਾ ਚਾਹੀਦਾ ਤੁਹਾਨੂੰ ਸਾਰਿਆਂ ਨੂੰ ਥੋੜਾ ਬਹੁਤ ਵੇਖਣਾ ਚਾਹੀਦਾ ਹੈ ਵੀ ਮੁੰਡੇ ਦੀ ਸੋਚ ਕੀ ਹੈ ਤੁਹਾਡੀ ਸੋਚ ਕੀ ਹੈ ਕਦੀ ਖਾਲਸਾ ਦਾ ਕਾਕਾ ਨਾ ਨਾ ਲੈ ਫਲਾਣਾ ਨਾ ਕਰ ਆ ਨਾ ਕਰ ਤੁਸੀਂ ਖਾਲਸਾ ਰਾਜ ਦੀ ਗੱਲ ਤੋਂ ਵੀ ਮੁਨਕਰ ਹੋ ਗਏ ਤੇ ਅਮਰਤਪਾਲ ਦੀਆਂ ਵੀਡੀਓ ਪਈਆਂ ਨੇ ਜਿਹਦੇ ਵਿੱਚ ਖਾਲਸਾ ਰਾਜ ਦੀ ਗੱਲ ਕਰਦਾ ਪਿਆ ਉਹ ਥੋੜਾ ਬਹੁਤ ਤੁਹਾਨੂੰ ਦੇਖਣਾ ਚਾਹੀਦਾ ਹੈ ਵੀ ਅਮਰਤਪਾਲ ਦੀ ਸੋਚ ਤੇ ਆਪਣੀ ਸੋਚ ਕਿੱਥੇ ਖੜਦੀ ਪਈ ਹੈ ਬਾਪੂ ਜੀ ਹੈ ਕੋ ਜਵਾਬ ਹੈਲੋ ਹਾਂਜੀ ਬਾਪੂ ਜੀ ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਕੀ ਫਤਿਹ ਜੀ ਯੋਗੁਰਜੀ ਕਾਕਾ ਦਾ ਸਾਹਿਬ ਜੀ ਸਪੋਸੇਤਨ ਅਰਜੀ ਕਲਾ ਚ ਨੇ ਆਹ ਚੜਦੀ ਕਲਾ ਜੀ ਠੀਕ ਹੈ ਅੱਛਾ ਅੱਛਾ ਅੱਜ ਕਿਸ ਤਰ ਤੀਨੋ ਭਾਗ ਲਾਏ ਨੇ ਚੱਕ ਨਹੀਂ ਹੋਣੀ ਕਾਲ ਅੱਜ ਤੇ ਹੁਣ ਕਰਈ ਆਏ ਭਾਗ ਲਾਏ ਆ ਅੱਛਾ ਅੱਛਾ ਕੱਲੋਂ ਮੇਰੇ ਕੇ ਖੇੜੀ ਵਾਲੇ ਤੇ ਗਏ ਸੀ ਉਹ ਬਾਬਾ ਗੁਰਵਿੰਦਰ ਸਿੰਘ ਦੇ ਪਰਸੋਂ ਆਏ ਹਨ ਅੱਛਾ ਪਰਸੋਂ ਗਏ ਸੀ ਸੁਕਨ ਵਾਲੀ ਆਉਣੀ ਉਦਾਂ ਹੀ ਉਹਦਾ ਪਿੱਛੇ ਜੇ ਉਹਦਾਂ ਨਾ ਨੀ ਇਹਨਾਂ ਸਰਕਾਰ ਨੇ ਧੱਕਾ ਦਿੱਤਾ ਉਹਦੇ ਕੋਲ ਕੜੇ ਉਹਦਾਂ ਹੋ ਵੀ ਨਹੀਂ ਮੇਰੇ ਕੇ ਹੂੰ ਮਾਪੇ ਤੁਹਾਨੂੰ ਪਤਾ ਕਿ ਉਹਦੇ ਘੋੜੇ ਨਾਲ ਟੱਕਰ ਹੋਇਆ ਹੈ ਹਾਂਜੀ ਹਾਂਜੀ ਪਤਾ ਹੈ ਨਹੀਂ ਨਹੀਂ ਤੁਸੀਂ ਏਸੀ ਨੂੰ ਜੇ ਆਪਾਂ ਕਹਿੰਨੇ ਆ ਸਰਕਾਰ ਨੇ ਉਹ ਕੰਪੀਟੀਸ਼ਨ ਸਰਕਾਰ ਨੇ ਥੋੜਾ ਕਰਵਾਇਆ ਸੀ ਉਹਦੇ ਘੋੜਿਆਂ ਦਾ ਕੰਪੀਟੀਸ਼ਨ ਸੀ ਉਹਦੇ ਵਿੱਚ ਕੋਈ 7ਵੇਂ ਤੇ ਆ ਗਿਆ 8ਵੇਂ ਤੇ ਆ ਗਿਆ ਤੁਸੀਂ ਇਸ ਚ ਘੋੜਿਆਂ ਦੇ ਚੱਕਰ ਤੋਂ ਫੀ ਲੈਣਾ ਸੀ ਆਪਾਂ ਨੂੰ ਲੋੜ ਹੀ ਨਹੀਂ ਦਾ ਕੰਮ ਅੱਜ ਪੈਣ ਦੀ ਆਪਾਂ ਇਹ ਜਾਣ ਕੇ ਉੱਥੇ ਚਲੇ ਗਏ ਉਹਨੇ ਚੱਕ ਕੇ ਆਪਣੇ ਪੇਜਾਂ ਤੇ ਪਾਇਆ ਹੋਇਆ ਐ ਇੰਨਾ ਵੱਡਾ ਰੌਲਾ ਚੱਲਦਾ ਪਿਆ ਹੈ ਹਨਾ ਨੰਬਰ 2 ਉਹ ਸ਼ਰੇਮ ਕਹਿੰਦਾ ਵੀ ਮੈਂ ਕਰੋੜ ਦਾ ਨਸ਼ਾ ਖਾ ਗਿਆ ਉਹ ਨੌਜਵਾਨ ਨੂੰ ਕਾਰ ਲਾਇਆ ਕਰੋ ਭੁੱਖੀ ਦੇ ਥੀ ਮਖਾਇਆ ਕਰੋ ਮੁੰਡਾ ਤੁਹਾਡਾ ਨਸ਼ੇ ਦੇ ਖਿਲਾਫ ਪ੍ਰਚਾਰ ਕਰਦਾ ਪਿਆ ਹੈ ساری ਜ਼ਿੰਦਗੀ ਉਹਨੇ ਇਸ ਕੰਮ ਤੇ ਲਾ ਦਿੱਤੀ ਤੇ ਆਪਾਂ ਜਾ ਕੇ ਉੱਥੇ ਜਾ ਬੜੇ ਬਾਪੂ ਜੀ ਆਪਾਂ ਦੋ ਚੀਜ਼ਾਂ ਨੂੰ ਉਲਟ ਨਹੀਂ ਹੋ ਗਿਆ ਕੰਮ ਆਪਾਂ ਨੂੰ ਸ਼ੋਭਾ ਨਹੀਂ ਸੀ ਦਿੰਦਾ ਉੱਥੇ ਜਾਣਾ ਮੈਂ ਹਰਪ੍ਰੀਤ ਸਿੰਘ ਬਹੁਤ ਗੱਲ ਕਰ ਰਿਹਾ ਮਾ ਨਹੀਂ ਹਾਂਜੀ ਅਸਾਂ ਤੇ ਉਹ ਉਹ ਨਸ਼ਾ ਤੇ ਹੁਣ ਬਹੁਤ ਲੋਕ ਖਾਂਦੇ ਪਰ ਫੇਰ ਵੀ ਉਹ ਸੱਚ ਕਹਿੰਦਾ ਵੀ ਮੈਂ ਖਾਂਦਾ ਹਾਂ ਉਹ ਕਹਿੰਦਾ ਹੈ ਨਾ ਨਹੀਂ ਤੇ ਫਿਰ ਇਹਦਾ ਮਤਲਬ ਜਿਹੜਾ ਕਹਿੰਦਾ ਨਸ਼ਾ ਖਾਂਦਾ ਉੱਥੇ ਜਾਵੜਨਾ ਚਾਹੀਦਾ ਤੁਹਾਨੂੰ ਸਾਰਿਆਂ ਨੂੰ ਅੰਮ੍ਰਿਤਪਾਲ ਸਿੰਘ ਜੀ ਦੀ ਫਿਰ ਥੋੜੀ ਸੋਚ ਕੇ ਇੱਥੇ ਖੜਦੀ ਪਈ ਹੈ ਇਹ ਅਸੀਂ ਤਾਂ ਉਹ ਤਾਂ ਸਹਿਬਾਨ ਲੰਗਰ ਦੇ ਨੇ ਤੇ ਉਹ ਸਾਡੇ ਨਾਲ ਦੇ ਮੁੰਡੇ ਸੀ ਉਹ ਕਹਿੰਦੇ ਵੀ ਆਪਾਂ ਨਹੀਂ ਨਹੀਂ ਇੱਕ ਬੱਪੂ ਜੀ ਗੱਲ ਦੱਸੋ ਜਦੋਂ ਅੰਮ੍ਰਿਤਪਾਲ ਸਿੰਘ ਨੂੰ ਪੁਲਿਸ ਨੇ ਅੱਜ ਫੜਿਆ ਸੀ ਤੇ ਮੁੰਡਿਆਂ ਨੇ ਬੰਗਾਲੀ ਵਾਲੇ ਪੁਲ ਤੇ ਧਰਨਾ ਲਾਇਆ ਸੀ ਜਿਹਦੇ ਵਿੱਚ ਹਰਪਾਲ ਸਿੰਘ ਮਖੂ ਤੇ ਹਰਜਿੰਦਰ ਸਿੰਘ ਜਿਹੜੇ ਤੁਹਾਡੀ ਪਾਰਟੀ ਦੇ ਵਿੱਚ ਹੀ ਨੇ ਇਹਨਾਂ ਨੂੰ ਮੇਨ ਮਾਸਟਰਮਾਈਂਡ ਬਣਾਤਾ ਸੀ ਉਸੇ ਸਦਵੇਂ ਵਿੱਚ ਮੇਰੀ ਮਾਂ ਕਾਲ ਚਲਾਣਾ ਕਰ ਗਈ ਜਦੋਂ ਹਰਪਾਲ ਸਿੰਘ ਮਖੂ ਜੇਲ੍ਹ 'ਚ ਸੀ ਸਾਡੀ ਤੇ ਮਾਂ ਦੇ ਭੋਗ ਤੇ ਤੁਤੋਂ ਆਇਆ ਨਾ ਗਿਆ ਅਫਸੋਸ ਨਾ ਕੀਤਾ ਗਿਆ ਫੋਨ ਕਰਕੇ ਇੱਥੇ ਤੁਸੀਂ ਘੋੜਿਆਂ ਦੇ ਚੱਕਰ ਦੇ ਵਿੱਚ ਵੀ ਉੱਥੇ ਬੜੇ ਫਿਰਦੇ ਹੋ ਥੋੜਾ ਬਹੁਤ ਵੇਖਣਾ ਚਾਹੀਦਾ ਹੈ ਵੀ ਮੁੰਡੇ ਦੀ ਸੋਚ ਕੀ ਹੈ ਤੁਹਾਡੀ ਸੋਚ ਕੀ ਹੈ ਕਦੀ ਖਾਲਸਾ ਹੋਣ ਦਾ ਕਾਕਾ ਨਾ ਨਾ ਲੈ ਫਲਾਣਾ ਨਾ ਕਰ ਆ ਨਾ ਕਰ ਤੁਸੀਂ ਖਾਲਸਾ ਰਾਜ ਦੀ ਗਲਤੋ ਵੀ ਮੁਨਕਰ ਹੋਗੇ ਤੇ ਅਮਰਤਪਾਲ ਦੀਆਂ ਵੀਡੀਓ ਪਈਆਂ ਨੇ ਜਿਹਦੇ ਵਿੱਚ ਖਾਲਸਾ ਰਾਜ ਦੀ ਗੱਲ ਕਰਦਾ ਪਿਆ ਉਹ ਸੋ ਇਹਨਾਂ ਫਰਕ ਨਹੀਂ ਪਾਈਦਾ ਹੁੰਦਾ ਚਲੋ ਜੇ ਹੁਣ ਤੁਸੀਂ ਤੋਰੀ ਪਏ ਹੋ ਬਾਪੂ ਜੀ ਇਸ ਤਰੀਕੇ ਦੇ ਨਾਲ ਮੈਂ ਤੇ ਅੱਜ ਤੱਕ ਇਹ ਇੱਕ ਗੱਲ ਦੱਸੋ ਵੀ ਇਹਨੇ ਇਲੈਕਸ਼ਨ ਚ ਆ ਕੇ ਕਦੋਂ ਪ੍ਰਚਾਰ ਕੀਤਾ ਅਮਰਤਪਾਲ ਸਿੰਘ ਦਾ ਉਹਨਾਂ ਅਮਰਤਪਾਲ ਅਮਰਤਪਾਲ ਕਰਦਾ ਪਿਆ ਤੇ ਸਾਨੂੰ ਤਰਨ ਤਰਨ ਤੋਂ ਸਾਹਮਣੇ ਵੀ ਆਏ ਹੋਏ ਨੇ ਮੈਂ ਉੱਥੇ ਜਾ ਕੇ ਪ੍ਰਚਾਰ ਕਰਦਾ ਰਿਹਾ ਮਾ ਥੋੜਾ ਬਹੁਤ ਤੁਹਾਨੂੰ ਦੇਖਣਾ ਚਾਹੀਦਾ ਹੈ ਵੀ ਅਮਰਿਤਪਾਲ ਦੀ ਸੋਚ ਤੇ ਆਪਣੀ ਸੋਚ ਕਿੱਥੇ ਖੜਦੀ ਪਈ ਹੈ ਬਾਕੀ ਚਲੋ ਕੋਈ ਨਹੀਂ ਜੇ ਹੁਣ ਤੁਸੀਂ ਇਸ ਤਰ੍ਹਾਂ ਕੀਤਾ ਹੀ ਹੈ ਤੇ ਅਸੀਂ ਵੀ ਫਿਰ ਦੂਜੇ ਪਾਸੇ ਜਾ ਕੇ ਖੜੇ ਜਾਣੇ ਜੇ ਤੁਹਾਨੂੰ ਅਮਲੀ ਚਾਹੀਦਾ ਤੇ ਅਸੀਂ ਤੇ ਗੁਰੂ ਕੇ ਪ੍ਰਚਾਰਕਾਂ ਸੀ ਤੇ ਫਿਰ ਤੁਹਾਡੇ ਅਗੇਂਸਟ ਖੜਗੇ ਜੀ ਕਹੇ ਬੋਲੋ ਜੀ ਹਾਂਜੀ ਬਾਪੂ ਜੀ ਹੈ ਕੋਈ ਜਵਾਬ